ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya U K ਦੇ ਇਸ ਪੋਡਕਾਸਟ ਸੈਸ਼ਨ ਦੇ ਵਿੱਚ ਸਵਾਗਤ ਕਰਨਾ। ਅ ਪਰਦੇਸ ਦੀ ਧਰਤੀ ਤੇ ਵਿਚਰਦਿਆਂ ਇੱਕ ਗੱਲ ਹਰ ਕਿਸੇ ਨੇ ਸੱਚ ਹੁੰਦੀ ਦੇਖੀ ਹੋਣੀ ਆ, ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀ ਕਿ ਬੰਦਾ ਜਨਮਜਾਤ ਆਪਣੇ ਨਾਲ ਕਿੱਤੇ ਲੈ ਕੇ ਜੰਮਦਾ, ਜਿਵੇਂ ਜਿਵੇਂ ਜਿਹੜੇ ਪਰਿਵਾਰ ਦੇ ਵਿੱਚ ਉਹ ਜਨਮਿਆ ਉਹਨਾਂ ਕਿੱਤਿਆਂ ਦੇ ਵਿੱਚ ਹੀ ਉਹ ਪ੍ਰਵਾਨ ਚੜ੍ਹਦਾ ਤੇ ਆਖਰੀ ਸਾਹ ਤੱਕ ਉਹਨਾਂ ਕਿੱਤਿਆਂ ਨੂੰ ਹੀ ਸਮਰਪਿਤ ਰਹਿੰਦਾ। ਪਰ ਪਰਦੇਸ ਨੇ ਇਹਨਾਂ ਸਾਰੀਆਂ ਮਿੱਥਾਂ ਨੂੰ ਤੋੜਿਆ। ਪਰਦੇਸ ਦੇ ਵਿੱਚ ਚਾਹੇ ਕੋਈ ਕੁਝ ਵੀ ਕਰਦਾ ਆ, ਉਸ ਨੂੰ ਆਪਣਾ ਨਵਾਂ ਮੁਹਾਨ ਬਣਾਉਣਾ ਪਿਆ, ਉਹਨੂੰ ਆਪਣੀ ਕਾਮਯਾਬੀ ਵਿਆਹੁਣ ਲਈ ਉਹਨੂੰ ਜਿਸ ਕਿੱਤੇ ਦੇ ਵਿੱਚ ਵੜਿਆ ਉਸੇ ਕਿੱਤੇ ਤੇ ਹੀ ਉਹਨੇ ਆਪਣੀ ਮਿਹਨਤ ਕੀਤੀ ਤੇ ਪ੍ਰਵਾਨ ਚੜ੍ਹੇ, ਮੰਜ਼ਿਲਾਂ ਹਾਸਲ ਕੀਤੀਆਂ। ਜੇ ਅਸੀਂ ਪੰਜਾਬੀਆਂ ਦੇ ਮਿੰਨੀ ਪੰਜਾਬ ਵਜੋਂ, ਯੂਕੇ ਦੇ ਮਿੰਨੀ ਪੰਜਾਬ ਵਜੋਂ ਜਾਣੇ ਜਾਂਦੇ ਸ਼ਹਿਰ ਸਾਊਥ ਹਾਲ ਜਾਂ ਹੇਜ ਦੀ ਗੱਲ ਕਰੀਏ ਤਾਂ ਇੱਥੇ ਇੱਕ ਨਾਮ ਬਹੁਤ ਹੀ ਵਿਸ਼ੇਸ਼ਤਾ ਦੇ ਨਾਲ ਉੱਘੜ ਕੇ ਸਾਹਮਣੇ ਆਉਂਦਾ, ਪਿੰਕ ਸਿਟੀ, ਗੁਲਾਬੀ ਸ਼ਹਿਰ। ਪਿੰਕ ਸਿਟੀ ਇੱਕ ਰੈਸਟੋਰੈਂਟ ਦਾ ਨਾਂ ਹੈ ਹੇਜ ਦੇ ਵਿੱਚ। ਸਭ ਪੰਜਾਬੀ ਭਲੀ ਭਾਂਤ ਨੇ। ਉਹਦੇ ਅੰਦਰ ਇੱਕ ਲੰਮਾ ਲੰਜਾ ਸਵਾ ਛੇ ਫੁੱਟਾ ਬੰਦਾ ਖੜਾ ਜਿਸ ਦਾ ਨਾਂ ਹੈ ਲਖਵਿੰਦਰ ਸਿੰਘ ਗਿੱਲ ਕੋਕਰੀ ਕਲਾਂ। ਤੇ ਉਹ ਜਿਵੇਂ ਤੁਸੀਂ ਸੁਣ ਹੀ ਲਿਆ ਕਿ ਗਿੱਲ ਸਰਨੇਮ ਹੈ, ਗੋਤ ਹੈ, ਜੱਟ ਸਿੱਖ ਪਰਿਵਾਰ ਦਾ। ਹਲ ਦੀ ਮੁੰਨੀ ਫੜ ਕੇ ਖੇਤਾਂ ਦੇ ਵਿੱਚ ਹੀਰਾਂ ਗਾਉਣ ਵਾਲਾ, ਹੇਕਾਂ ਲਾਉਣ ਵਾਲਾ ਬੰਦਾ ਜਦੋਂ ਲੱਡੂਆਂ ਜਲੇਬੀਆਂ ਦੇ ਨਾਲ ਵਾਹ ਪਾ ਲੇ ਤੇ ਤੁਸੀਂ ਸੋਚ ਕੇ ਦੇਖੋ ਕਿ ਉਹ ਕਿਵੇਂ ਇੱਕ ਕਿੱਤਾ ਵੱਖ ਹੋ ਗਿਆ। ਅੱਜ ਅਸੀਂ ਪਿੰਕ ਸਿਟੀ ਆ ਤੇ ਲਖਵਿੰਦਰ ਸਿੰਘ ਗਿੱਲ ਕੋਕਰੀ, ਉਹਨਾਂ ਨੂੰ ਇਸ ਪੋਡਕਾਸਟ ਸੈਸ਼ਨ ਦੇ ਵਿੱਚ ਜੀ ਆਇਆਂ ਕਹਿੰਦੇ ਹਾਂ। ਗਿੱਲ ਸਾਹਿਬ, ਬਹੁਤ ਬਹੁਤ ਜੀ ਆਇਆਂ ਨੂੰ,
ਸਤਿ ਸ਼੍ਰੀ ਅਕਾਲ ਖੁਰਮੀ ਜੀ, ਤੁਹਾਨੂੰ ਵੀ ਤੇ ਤੁਹਾਡੇ ਸਾਰੇ ਸਰੋਤੇ ਜਿੰਨੇ ਵੀ ਪੰਜ ਦਰਿਆ ਦੇ ਆ, ਸਾਰਿਆਂ ਦਾ ਸਵਾਗਤ ਹੈ ਜੀ ਇੱਥੇ। ਤੁਹਾਡਾ ਬਹੁਤ ਬਹੁਤ ਸਵਾਗਤ, ਸਾਡੇ ਕੋਲੇ ਤੁਸੀਂ ਅੱਜ ਆਏ, ਬਹੁਤ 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 welcome.
ਮਿਹਰਬਾਨੀ। ਪਹਿਲਾਂ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਵੀ ਬੰਦਾ ਜਿਹੋ ਜਿਹੀ ਥਾਂ ਤੇ ਜਿਵੇਂ ਜੇ ਰਹਿੰਦਾ ਉਹਦਾ ਸੁਭਾਅ ਉਹੋ ਜਿਹਾ ਹੋ ਜਾਂਦਾ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਜਲੇਬੀ ਵਾਂਗੂ ਵਿੰਗੇ ਹੋ ਗਏ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਲੱਡੂਆਂ ਵਾਂਗੂ ਮਿੱਠੇ ਜ਼ਰੂਰ ਹੋ ਗਏ, ਹਨਾ।
ਹੂੰ ਹੂੰ
ਤੁਸੀਂ ਮੈਂ ਉੱਥੋਂ ਹੀ ਗੱਲ ਸ਼ੁਰੂ ਕਰਦਾ ਕਿ ਕੋਈ ਵੇਲਾ ਸੀ ਜਦੋਂ ਹਿੰਮਤਪੁਰੇ ਦੀ ਧਰਤੀ ਤੇ ਤੁਸੀਂ ਬੜਾ ਕੁਝ ਦੇਖਿਆ, ਹਨਾ।
ਹਾਂਜੀ
ਘੱਟੋ ਘੱਟ ਉੱਥੇ ਤੁਸੀਂ ਲੜਾਈਆਂ ਪੜਾਈਆਂ ਵੀ ਦੇਖੀਆਂ, ਉੱਥੇ ਫਾਇਰ ਹੁੰਦੇ ਵੀ ਦੇਖੇ, ਤੁਸੀਂ ਕਤਲ ਹੁੰਦੇ ਵੀ ਦੇਖੇ।
ਹਾਂਜੀ ਹਾਂਜੀ ਬਿਲਕੁਲ।
ਉਹ ਉਹ ਦੌਰ ਮੈਂ ਉਹਨੂੰ ਉੱਥੇ ਮੋੜ ਕੇ ਲਿਆਉਣਾ ਕਿ ਇੱਕਦਮ ਉਹ ਖੇਤੀ ਪੱਠੇ ਦੇ ਵਿੱਚੋਂ ਉੱਠ ਕੇ ਤੇ ਹੇਜ ਦੇ ਵਿੱਚ ਆ ਕੇ ਮਠਿਆਈਆਂ ਦੇ ਕਾਰੋਬਾਰ ਨਾਲ ਜੁੜਨਾ, ਇਹ ਕਿਵੇਂ ਸੀ?
ਹਾਂਜੀ, ਉਹ ਹਿੰਮਤਪੁਰੇ ਦੀ ਤਾਂ ਗੱਲ ਇਹ ਹੈ ਕਿ ਉੱਥੇ ਮੇਰੀ ਸਿਸਟਰ ਵਿਆਹੀ ਹੋਈ ਹੈ, ਇਸ ਕਰਕੇ ਮੇਰਾ ਨਿੱਕੇ ਹੁੰਦਿਆਂ ਤੋਂ ਵਿਵਾਹ ਉਸ ਪਿੰਡ ਨਾਲ ਬਹੁਤ ਰਿਹਾ।
ਜੀ ਜੀ
ਜਿੰਨਾ ਕੁ ਤੂੰ ਜਾਣਦਾ, ਮੈਂ ਨੇੜੇ ਤੇੜੇ ਤੇਰੇ ਜਾਣਦਾ
ਮੈਨੂੰ ਮੈਨੂੰ ਐ ਸੀ, ਮੈਂ ਤਾਂ ਕਤਲਾਂ ਗੋਲੀਆਂ ਤੋਂ ਗੱਲ ਸ਼ੁਰੂ ਕੀਤੀ ਵੀ ਸੁਣਨ ਵਾਲੇ ਮਾੜਾ ਜਿਹਾ ਡਰ ਲੈਣ ਵੀ ਪੰਗਾ
ਉਹ ਸਾਰੀ ਉਹ ਹਾਂਜੀ, ਉਹ ਬਿਲਕੁਲ ਸਹੀ ਕੀਤੀ। ਉਹ ਮੈਨੂੰ ਸਾਰਾ ਹੀ ਪਤਾ ਉਹਨਾਂ ਚੀਜ਼ਾਂ ਦਾ, ਮੈਂ ਛੋਟਾ ਹੁੰਦਾ ਉੱਥੇ ਜਾਂਦਾ ਰਿਹਾ, ਤੈਨੂੰ ਵੀ ਤੇਰੇ ਡੈਡੀ ਨੂੰ ਵੀ ਜਾਣਦਾ, ਮੈਂ ਸਾਰਿਆਂ ਨੂੰ ਜਾਣਦਾ।
ਜੀ ਜੀ।
ਬਾਕੀ ਦੂਜੀ ਗੱਲ ਤੁਸੀਂ ਕਿਹਾ ਵੀ ਲੱਡੂਆਂ ਜਲੇਬੀਆਂ ਵਾਲੇ ਪਾਸੇ ਕਿਵੇਂ ਪੈ ਗਏ, ਇਹ ਕੋਈ ਕਿਸਮਤ ਦੀ ਗੱਲ ਲੈ ਲਓ, ਮੈਂ ਤਾਂ ਬਲੀਵ ਕਰਦਾ ਵੀ ਪਤਾ ਨਹੀਂ ਕਰਨਾ ਕੁਛ ਚਾਹੁੰਦਾ ਬੰਦਾ, ਉੱਪਰ ਵਾਲਾ ਤੁਹਾਨੂੰ ਕਿਸੇ ਪਾਸੇ ਕਹਿੰਦਾ ਕਿ ਨਹੀਂ ਤੇਰੇ ਇਹ ਫਿੱਟ ਨਹੀਂ ਭਾਈ, ਤੂੰ ਇੱਧਰ ਹੀ ਆ।
ਹੂੰ ਜੀ।
ਉਹ ਬਸ ਧੱਕੇ ਨਾਲ ਹੀ ਹੋ ਗਿਆ ਕੰਮ ਇਹ।
ਹੂੰ
ਜਿਵੇਂ ਤੂੰ ਪਹਿਲਾਂ ਹੀ ਕਹਿੰਦਾ ਜੱਟਾਂ ਵਾਲਾ ਧੱਕਾ ਹੀ ਇੱਥੇ ਚਲਾਇਆ ਤੇ ਉਹ ਸਾਡਾ ਤੀਰ ਜਿਹੜਾ ਸੀ ਉਹ ਸਹੀ ਨਿਸ਼ਾਨੇ ਤੇ ਲੱਗ ਗਿਆ ਤੇ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ ਬਸ।
ਜਲੇਬੀਆਂ ਗੋਲ ਬਣਦੀਆਂ ਕਿ ਚੌਰਸ ਬਣਾ ਲੈਂਦੇ ਹੋ?
ਐ ਜਲੇਬੀ ਵਲ ਪੂਰੇ ਜੀ। ਬਸ ਇੰਨੀ ਕੁ ਸਟੋਰੀ ਆ ਬਸ ਇਹਦੀ, ਉਹੀ ਲੱਗੇ ਰਹੇ ਆ ਬਸ।
ਹਾਂ, ਨਹੀਂ ਇੰਨੀ ਕੁ ਤਾਂ ਸਟੋਰੀ ਨਹੀਂ ਗੀ, ਕਿਉਂਕਿ ਪਿੰਕ ਸਿਟੀ ਜਿਵੇਂ ਨਾ ਹੀ ਸੌਫਟ ਜਿਹਾ।
ਹਾਂਜੀ, ਉਹ ਨਾਂ ਇਹਦਾ ਨਾ ਅਸਲ ਵਿੱਚ ਚੱਕਰ ਕੀ ਹੋਇਆ, ਜਦੋਂ ਅਸੀਂ ਇਹਦਾ ਨਾਂ ਰੱਖ ਰਹੇ ਸੀ ਨਾ, ਅਸੀਂ ਸੋਚਦੇ ਕੀ ਰੱਖੀਏ, ਕੋਈ ਕੋਈ ਕੁਛ ਕੋਈ ਕੁਛ ਕੋਈ ਕੁਛ, ਤੇ ਮੈਂ ਇਹ ਸੋਚਦਾ ਸੀ, ਮੈਂ ਕਿਹਾ ਯਾਰ ਈਜ਼ੀ ਜਿਹਾ ਨਾਂ ਹੋਵੇ ਜਿਹੜਾ ਬੰਦਿਆਂ ਦੇ ਨਾ ਜਲਦੀ ਮੂੰਹ 'ਚ ਚੜ੍ਹ ਜੇ।
ਹਾਂਜੀ। ਹੂੰ ਹਾਂਜੀ।
ਸਾਡੇ ਕੋਲ ਇੱਥੇ ਸ਼ੈਫ ਹੁੰਦਾ ਸੀ, ਉਹ ਸੀਗਾ ਜੈਪੁਰ ਦਾ।
ਅੱਛਾ,
ਉਹ ਕਹਿੰਦਾ ਭਾਈ ਛੱਡੋ ਤੁਸੀਂ ਸਾਰੀਆਂ ਗੱਲਾਂ, ਤੁਸੀਂ ਪਿੰਕ ਸਿਟੀ ਰੱਖ ਦਿਓ।
ਵੀ ਆਓ ਤੁਹਾਨੂੰ ਰਾਜਸਥਾਨ ਲੈ ਕੇ ਚੱਲਾਂ।
ਹਾਂਜੀ, ਤੁਹਾਨੂੰ ਪੰਜਾਬੀਆਂ ਨੂੰ ਘੱਟ ਪਤਾ, ਉਹ ਗੋਰਿਆਂ ਨੂੰ ਵੱਧ ਪਤਾ।
ਜੀ।
ਤੇ ਉਦੋਂ ਇੱਥੇ ਆਪਣੇ ਇੰਡੀਅਨ ਲੋਕ ਇੰਨੇ ਘੱਟ ਸੀ ਇੱਥੇ ਹੇਜ਼ ਦੇ ਵਿੱਚ ਜਦੋਂ ਅਸੀਂ ਆਏ ਹਾਂ, ਤੇ ਅਸੀਂ ਉਹ ਪਿੰਕ ਸਿਟੀ ਉਹਦੇ ਕਰਕੇ ਰੱਖਤਾ। ਉਹ ਥੋੜ੍ਹੇ ਜਿਹੇ ਦਿਨਾਂ 'ਚ ਹੀ ਉਹ ਲੋਕਾਂ ਦੀ ਜ਼ੁਬਾਨ ਤੇ ਜਲਦੀ ਚੜ੍ਹ ਗਿਆ। ਤਾਂ ਬਸ ਆਹ ਇਹਦਾ ਰੀਜ਼ਨ ਸੀ, ਹੋਰ ਤਾਂ ਚਲੋ ਵੱਡਾ ਰੀਜ਼ਨ ਨਹੀਂ ਸੀ।
ਜੀ। ਦੂਜੀ ਗੱਲ, ਜਦੋਂ ਵੀ ਕਿਤੇ ਜ਼ਿਕਰ ਆਉਂਦਾ, ਚਾਹੇ ਉਹ ਖਬਰਾਂ 'ਚ ਆਉਂਦਾ ਤੇ ਜਾਂ ਮੀਡੀਆ ਦੇ ਵਿੱਚ ਆਉਂਦਾ, ਕਿ ਲਖਵਿੰਦਰ ਗਿੱਲ ਕੋਕਰੀ ਕਲਾਂ ਕਲਾ ਪ੍ਰੇਮੀ ਵਜੋਂ ਜਾਣੇ ਜਾਂਦੇ ਆ।
<laughs> ਹਾਂਜੀ
ਕੋਈ ਵੀ ਕਲਾਕਾਰ ਆਵੇ ਜਾਂ ਕੋਈ ਵੀ ਹਸਤੀ ਆਵੇ ਤੇ ਉਹ ਪਿੰਕ ਸਿਟੀ ਦੇ ਵਿੱਚ ਉਹਨਾਂ ਦੀ ਆਮਦ ਜ਼ਰੂਰ ਹੁੰਦੀ ਹੈ। ਇਹਦੇ ਪਿੱਛੇ ਕਾਰਨ ਕੀ?
ਹਾਂਜੀ, ਕਾਰਨ ਬਸ ਇਹੀ ਹੈ, ਪਿਆਰ ਕਰਦੇ ਹਾਂ ਆਪਾਂ। ਬੰਦਾ ਜਿਹੜਾ ਕੋਈ ਆਉਂਦਾ ਆਪਣਾ ਇੰਨੇ ਦੂਜੇ ਮੁਲਕ ਤੋਂ ਆਇਆ, ਆਪਣਾ ਕਲਾਕਾਰ ਆਇਆ ਇੱਥੇ, ਆਪਣੀ ਕੋਸ਼ਿਸ਼ ਹੁੰਦੀ ਯਾਰ ਉਹ ਇੰਨੀ ਦੂਰ ਆਇਆ, ਆਪਾਂ ਉਹਦੀ ਰਿਸਪੈਕਟ ਕਰੀਏ, ਉਹਦੀ ਕਲਾ ਦੀ ਰਿਸਪੈਕਟ ਕਰੀਏ।
ਜੀ। ਜੀ ਜੀ।
ਬਾਕੀ ਇਹੀ ਦਿਮਾਗ 'ਚ ਹੁੰਦਾ ਵੀ ਨਹੀਂ ਯਾਰ ਬੰਦੇ ਨੂੰ ਇੱਥੋਂ ਖੁਸ਼ ਕਰਕੇ ਭੇਜੀਏ, ਵੀ ਜਿਵੇਂ ਵੀ ਮਾਣ ਤਾਣ ਕਰੀਏ ਉਹਦਾ, ਇੰਨਾ ਹੀ ਪਿਆਰ ਆ ਮੇਰਾ।
ਜੀ ਜੀ ਬਿਲਕੁਲ। ਜਿਵੇਂ ਹੁਣ ਇੱਥੇ ਸਾਊਥ ਹਾਲ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਾਹਿਤਕ ਸਰਗਰਮੀਆਂ ਉਹ ਵੀ ਆਉਂਦੇ ਆ, ਤੇ ਪਰ ਜਿਹੜਾ ਇੱਥੇ ਆਸੇ-ਪਾਸੇ ਦਾ ਸਿਆਸੀ ਮਾਹੌਲ ਆ, ਉਹ ਸਿਆਸਤਦਾਨ ਵੀ ਤੁਹਾਡੇ ਕੋਲ ਪੂਰੀ ਹਾਜ਼ਰੀ ਆਉਂਦੀ ਹੈ ਨਾ ਇੱਥੇ, ਤੇ ਇੰਨਾ ਜਿਵੇਂ ਕਹਿੰਦੇ ਹੁੰਦੇ ਵੀ ਮੇਲ ਮਿਲਾਪ ਹੋਣ ਦੇ ਬਾਵਜੂਦ,
ਹਾਂ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਆਉਂਦੇ, ਹਾਂਜੀ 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 ਹਾਂਜੀ। ਉਹ ਫਿਰ ਸਾਰਿਆਂ ਨੂੰ ਆਪੋ ਆਪਣੀ ਜਗ੍ਹਾ ਤੇ ਰੱਖੀਦਾ ਨਾ।
ਨਹੀਂ ਮੇਰੇ ਕਹਿਣ ਦਾ ਮਤਲਬ ਕਿ ਸਿਆਸਤ ਵੱਲ ਨੂੰ ਨਹੀਂ ਪੰਗਾ ਲੈਣ ਦੀ ਕੋਸ਼ਿਸ਼,
ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਉਹ ਕਿਉਂ
ਨਹੀਂ ਯਾਰ, ਉਹ ਮੇਰੇ ਵੱਸ ਦਾ ਰੋਗ ਨਹੀਂ ਹੈ।
ਕਿਉਂ ਇਹ 'ਚ ਵਜ੍ਹਾ ਕੀ?
ਉਹਦੇ ਵਜ੍ਹਾ ਇਹ ਹੈ ਵੀ
ਸਿਆਸਤਦਾਨ ਝੂਠ ਬੋਲਦੇ ਆ?
ਨਹੀਂ, ਮੈਂ ਨਹੀਂ ਸਿੱਧਾ ਨਹੀਂ ਕਹਿਣਾ ਚਾਹੁੰਦਾ, ਪਰ ਇਹ ਹੈ ਵੀ ਮੇਥੋਂ ਕੰਮ ਨਹੀਂ ਹੋ ਸਕਣਾ, ਪਤਾ ਨਹੀਂ ਕੀ ਵਜ੍ਹਾ।
ਠੀਕ ਹੈ ਵੀ, ਯਾਨੀ ਕਿ ਇੱਕ ਧਿਰ ਨਾਲ ਬੰਦਾ ਵੱਜ ਕੇ ਰਹਿ ਜਾਂਦਾ।
ਹਾਂ, ਵੱਜ ਕੇ ਰਹਿ ਜਾਂਦਾ ਹੈ। ਫਿਰ ਜੇ ਤੁਸੀਂ ਬਿਜ਼ਨਸ ਕਰਦੇ ਆ ਨਾ, ਖਾਸ ਤੌਰ ਤੇ ਜੇ ਜੇ ਮੈਂ ਬਿਜ਼ਨਸ 'ਚ ਹਾਂ, ਓਨਾ ਚਿਰ ਤਾਂ ਮੈਂ ਸੋਚ ਵੀ ਨਹੀਂ ਸਕਦਾ।
ਜੀ। ਜੀ।
ਫਿਰ ਤੁਸੀਂ ਇੱਕੋ ਸਾਈਡ ਤੇ ਹੀ ਹੋ ਜਾਂਦੇ ਆ, ਫਿਰ ਤੁਹਾਡੇ ਲਈ ਸਾਰੇ ਬੰਦੇ ਇੱਕੋ ਜਿਹੇ ਨਹੀਂ ਰਹਿੰਦੇ, ਕਿਉਂਕਿ ਨਾ ਕਿਤੇ ਕਿਤੇ ਨਾ ਕਿਤੇ ਦੂਜੇ ਬੰਦੇ ਦੇ ਦਿਮਾਗ 'ਚ ਇਹ ਆਉਂਦੀ ਯਾਰ ਇਹ ਫਲਾਨੀ ਪਾਰਟੀ ਨਾਲ ਜੁੜਿਆ, ਆਪਾਂ ਕਿਸੇ ਨਾਲ ਨਹੀਂ ਜੁੜੇ, ਤੇ ਨਾ ਮੇਰੀ ਕੋਸ਼ਿਸ਼ ਹੈ ਜੁੜਨਾ।
ਜੀ। ਜੀ। ਜੀ
ਸਾਰੇ ਆਪਣੇ ਲਈ ਭਰਾ ਹੈ, ਸਾਰਿਆਂ ਲਈ ਆਪਾਂ ਇੱਕੋ ਹੀ ਹੈ।
ਜੀ। ਗਿੱਲ ਸਾਹਿਬ, ਜਦੋਂ ਕੋਕਰੀ ਦੀ ਗੱਲ ਆਉਂਦੀ ਹੈ ਨਾ, ਤੇ ਉਦੋਂ ਜਿਹੜੇ ਪੰਜਾਬੀ ਆ, ਅਸਲ ਪੰਜਾਬੀ ਜਿਹਨੂੰ ਕਹ ਲਈਏ ਵੀ ਸੰਗੀਤ ਦੇ ਗੁਣੀ ਗਿਆਨੀ ਆ ਜਾਂ ਸੰਗੀਤ ਸੁਣਨ ਵਾਲੇ ਆ, ਉਹਨਾਂ ਦੀ ਜ਼ਬਾਨ ਤੇ ਇੱਕ ਨਾਂ ਆਉਂਦਾ।
ਹਾਂਜੀ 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 ਬਿਲਕੁਲ। ਹਾਂਜੀ, ਗਿੱਲ ਹਰਦੀਪ।
ਕਿਹਦਾ ਨਾਂ ਆਉਂਦਾ? ਗਿੱਲ ਹਰਦੀਪ ਦਾ।
ਹਾਂਜੀ,
ਤੇ ਗਿੱਲ ਬਾਈ ਨਾਲ ਕਿਵੇਂ ਮੇਲਾ ਜੁੜਦਾ
ਗਿੱਲ ਬਾਈ ਨਾਲ ਇਹਨਾਂ ਨਾਲ ਸਾਡੀ ਨੇੜਤਾ ਐ, ਇੱਕ ਤਾਂ ਅਸੀਂ ਵੈਸੇ ਹੀ ਗਿੱਲ ਹੈ, ਬਾਕੀ ਨੇੜੇ ਤੇੜੇ ਕਰਕੇ ਉਹ ਮੇਰੇ ਚਾਚੇ ਦਾ ਮੁੰਡਾ ਵੀ ਲੱਗਦਾ, ਖਿੱਚ ਧੂ ਕੇ ਜਿਵੇਂ ਮਰਜ਼ੀ ਕਰ ਲਓ, ਫਿਰ ਰਿਸ਼ਤੇਦਾਰੀਆਂ ਵੀ ਸਾਡੀਆਂ ਹੈਗੀਆਂ।
ਜੀ? ਕਿਆ ਬਾਤ ਜੀ।
ਤੇ ਹੈ ਮੈਥੋਂ ਛੋਟਾ ਉਹ, ਪਰ ਮੇਰੇ ਨਾਲ ਪਿਆਰ ਬਹੁਤ ਆਦਾ।
ਜੀ ਜੀ।
ਜਦੋਂ ਵੀ ਆਉਂਦਾ ਇੱਥੇ ਮੇਰੇ ਨਾਲ, ਮੇਰੇ ਕੋਲੇ ਆਉਂਦਾ, ਜਾਂ ਫੋਨ ਵੀ ਇੱਕ ਅੱਧੇ ਹਫ਼ਤੇ 'ਚ ਉਹਨਾਂ ਨਾਲ ਗੱਲਬਾਤ ਹੋਣੀ ਹੋਣੀ ਹੈ।
ਨਹੀਂ, ਇਹ ਤਾਂ ਗਿੱਲ ਬਾਈ ਦੀ, ਗਿੱਲ ਹਰਦੀਪ ਦੀ ਪਿੱਠ ਵੀ ਸੁਣਦੀ ਆ, ਪਰ ਇਸ ਪੋਡਕਾਸਟ ਰਾਹੀਂ ਉਹ ਸ਼ਰੀਂਦ ਵੀ ਸੁਣਨਗੇ ਕਿ ਮੈਂ ਤਾਂ ਬੇਸ਼ੱਕ ਉਹਨਾਂ ਤੋਂ ਬਹੁਤ ਛੋਟਾ ਹਨਾ, ਪਰ ਮੈਨੂੰ ਉਹ ਵੱਡਿਆਂ ਵਾਂਗੂ ਪਿਆਰ ਕਰਦਾ ਸੀ ਹਨਾ।
ਹਾਂਜੀ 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 ਹਾਂਜੀ। ਨਹੀਂ, ਉਹ ਬੰਦਾ ਹੀ ਬਹੁਤ ਪਿਆਰਾ ਹੈ, ਉਹਦੇ 'ਚ ਕੋਈ ਮਤਲਬ ਉਹਦੇ 'ਚ ਕੋਈ ਵਲਫੇਰ ਨਹੀਂ ਹੈਗਾ, ਉਹ ਜਿਹਦੇ ਨਾਲ ਹੈਗਾ ਹੈਗਾ।
ਤੇ ਬਲ ਫੇਰ ਹੈ ਨਹੀਂ, ਬਲ ਫੇਰ ਹੈ ਨਹੀਂ। ਬਿਲਕੁਲ, ਕਲਾਕਾਰਾਂ ਦੇ ਵਿੱਚ ਬਹੁਤ ਵਿਚਰਨ ਦਾ ਮੌਕਾ ਮਿਲਦਾ, ਪਰ ਜੋ ਗਿੱਲ ਹਰਦੀਪ ਨੂੰ ਨੇੜੇ ਹੋ ਕੇ ਦੇਖਿਆ ਨਾ, ਉਹ ਵੀ ਬਸ
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ। ਨਹੀਂ, ਉਹ ਉਹਨੂੰ ਜਿਹੜਾ ਮਿਲਿਆ ਨਾ ਬੰਦਾ, ਉਹਨੂੰ ਪਤਾ ਲੱਗਦਾ ਕਿ ਕੀ ਚੀਜ਼ ਆ ਉਹ।
ਯਾਨੀ ਕਿ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਨੇ ਫਲਾਨੇ ਦੀ ਸਹੁੰ ਖਾ ਲਈਏ, ਉਹ ਉਹ ਸਹੁੰ ਖਾਣ ਵਾਲਾ ਬੰਦਾ
ਹਾਂਜੀ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਬੰਦਾ ਉਹ। ਤੇ ਚਲੋ ਹੁਣ ਤਾਂ ਸਾਡਾ ਤਾਂ ਭਰਾ ਛੋਟਾ, ਮੇਰੇ ਤੋਂ ਛੋਟਾ ਉਹ, ਤੇ ਇਨਸਾਨ ਵੀ ਵਧੀਆ।
ਜੀ। ਮੈਨੂੰ ਤਾਂ ਇਹ ਸੀਗਾ ਵੀ ਜਦੋਂ ਪਿਛਲੀ ਵਾਰ ਤੁਹਾਡੇ ਕੋਲ ਆਇਆ ਬਾਈ ਤੇ ਉਦੋਂ ਮੇਰੇ ਕੋਲ ਆਉਣਾ ਸੀ ਪਹਿਲਾਂ, ਕਿਉਂਕਿ ਮੈਂ ਮੈਂ ਉਧਰ ਮੂਵ ਹੋ ਗਿਆ ਕਰਕੇ ਨਾ।
ਹਾਂਜੀ ਹਾਂਜੀ, ਉਹ ਫਿਰ ਹਾਂਜੀ ਕੁਛ ਇਦਾਂ ਦੇ ਰੁਝੇਵੇਂ ਹੋ ਗਏ ਤੇਰੇ ਵੀ।
ਜੀ ਜੀ
ਉਹ ਫਿਰ ਮੇਰੇ ਕੋਲ ਮੇਰੇ ਕੋਲ ਤਿੰਨ ਦਿਨ ਰਹੇ ਸੀ ਉਦੋਂ, ਟਾਈਮ ਤਾਂ ਲੰਘ ਗਿਆ ਵਹਿੰਦੇ ਹੀ, ਪਰ ਉਹ ਇਹ ਆ ਵੀ ਤਿੰਨ ਦਿਨ ਯਾਦ ਹੀ ਬਣ ਗਏ ਸਾਡੇ ਇੱਕ।
ਹਾਂਜੀ ਜੀ, ਬਿਲਕੁਲ ਬਿਲਕੁਲ
ਰਾਤ ਨੂੰ ਵੀ ਗੱਲਾਂ, ਦਿਨੇ ਵੀ ਗੱਲਾਂ, ਤੇ ਮਤਲਬ ਮੈਨੂੰ ਤਾਂ ਕੋਈ ਲੱਗਦਾ ਹੀ ਨਹੀਂ ਉਹਦੇ ਨਾਲ ਕੋਈ ਓਪਰਾ ਹੀ ਹੈ, ਕੋਈ ਓਪਰਾਪਣ ਨਹੀਂ ਉਹਦੇ ਨਾਲ।
ਜੀ। ਦੂਜੀ ਦੂਜੀ ਗੱਲ, ਜਦੋਂ ਪੰਜਾਬੀ ਸੰਗੀਤ ਜਗਤ ਦੀ ਗੱਲ ਆਉਂਦੀ ਆ ਜਾਂ ਸੰਗੀਤ ਜਗਤ ਦੇ ਬਾਰੇ ਲਿਖਣ ਦੀ ਗੱਲ ਆਉਂਦੀ ਆ, ਤਾਂ ਇੱਕ ਮਾਨਸਾ ਤੋਂ ਜ਼ਿਕਰ ਹੁੰਦਾ, ਹਾਂ, ਜਿਹੜਾ ਜਿਹਨੂੰ ਕਹ ਲਓ ਬਾਣੀਆਂ ਜੱਟ,
ਹਾਂਜੀ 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 ਹਾਂਜੀ। ਉਹ ਮਾ- ਮਾਨਸਾ ਤੋਂ, ਹਾਂਜੀ, ਬਾਂਸਲ ਸਾਹਿਬ ਬਾਣੀਆਂ ਜੱਟ, ਉਹ ਵੀ ਮੇਰਾ ਭਰਾ ਵਾ।
ਕਿਆ ਬਾਤ ਆ,
ਉਹ ਕਦੇ ਕਹਿੰਦਾ ਮੈਂ ਵੱਡਾ, ਕਿਤੇ ਕਹਿੰਦਾ ਛੋਟਾ ਹੈ, ਮੈਥੋਂ ਥੋੜਾ ਜਿਹਾ ਵੱਡਾ ਹੀ ਖੁਦ ਨਹੀਂ।
ਖੁਦੋਂ ਖੁੰਡੀ ਖੇਡੀ ਜਾਂਦਾ ਜਾਣੀ ਕਿ,
ਹਾਂਜੀ, ਤੇ ਪਰ ਉਹਦੇ ਨਾਲ ਮੇਰਾ ਬਹੁਤ ਪਿਆਰ ਹੈ, ਤੇ ਹੋ ਸਕਦਾ ਥੋੜੇ ਦਿਨਾਂ ਤੱਕ ਤੈਨੂੰ ਨਿਊਜ਼ ਦੇਈਏ, ਮੇਰੇ ਕੋਲੇ ਆਉਣ ਲੱਗਿਆ ਉਹ।
ਕਿਆ ਬਾਤ। ਚਲੋ ਚਲੋ ਚਲੋ, ਨਹੀਂ ਮੈਂ ਤਾਂ ਇਹ ਕਹੂੰਗਾ ਵੀ ਸਾਡੇ ਕੋਲ ਗਾਂਹ ਪਹੁੰਚੋ।
ਤੇ ਬਿਲਕੁਲ ਆਵਾਂਗੇ, ਪ੍ਰੋਗਰਾਮ ਬਣਾਵਾਂਗੇ।
ਬਿਲਕੁਲ,
ਬਾ- ਬਾਂਸਲ ਸਾਹਿਬ ਨਾਲ ਤਾਂ ਬਹੁਤ ਦਿਲੋਂ ਨਾ, ਮਤਲਬ ਕੋਈ ਦਿਨ ਇਦਾਂ ਦਾ ਨਹੀਂ ਜਿੱਦੇ ਸਾਡੀ ਫੋਨ ਤੇ ਨਹੀਂ ਗੱਲ।
ਕਿਆ ਮੈਨੂੰ ਇੰਨਾ ਪਤਾ ਵੀ ਸੁਣਨ ਵਾਲੇ ਆਪਣੀਆਂ ਤੁਹਾਡੇ ਬਾਂਸਲ ਸਾਹਿਬ ਕਹਿਣ ਤੋਂ ਪਹਿਲਾਂ ਸੁਣ ਸਮਝ ਗਏ ਕਿ ਅਸ਼ੋਕ ਬਾਂਸਲ ਮਾਨਸਾ ਦੀ ਗੱਲ ਕਰ ਰਹੇ ਆ, ਹਨਾ।
ਹਾਂਜੀ ਬਿਲਕੁਲ, ਕਿਉਂ ਨਹੀਂ, ਇੱਕੋ ਹੀ ਬੰਦਾ ਮੇਰਾ ਤੇ।
ਤੇ ਬਿਲਕੁਲ ਉਹਨਾਂ ਨੇ ਮੋਤੀ ਚੁਗੇ ਤੇ ਉਹ ਕਿਤਾਬ ਦੇ ਵਿੱਚ ਪਰੋਏ।
ਹਾਂ ਬਿਲਕੁਲ ਬਿਲਕੁਲ।
ਕਿਆ ਬਾਤ
ਉਹ ਕਿਤਾਬ ਵੀ ਪਹੁੰਚ ਗਈ ਮੇਰੇ ਕੋਲ, ਪਾਰਸਲ ਪਹੁੰਚ ਗਿਆ ਉਹਨਾਂ ਦਾ, ਤੇ ਹੁਣ ਉਹਨਾਂ ਨੇ ਡਿਸਟ੍ਰੀਬਿਊਟਰ ਤਿਆਰ ਹੋ ਜਾਓ ਹੁਣ ਤੁਸੀਂ, ਬਸ ਤੁਹਾਡੇ ਉੱਥੇ ਮਹਿਫਲ ਲਵਾਉਣੇ ਆ ਕਿ ਟਿਕਾ ਕੇ ਫਿਰ ਗੱਲਬਾਤ ਕਰਦੇ ਆ ਉੱਥੇ।
ਜੀ, ਕਿਆ ਬਾਤ ਨਾ, ਬਿਲਕੁਲ ਬਿਲਕੁਲ। ਤੇ ਦੂਜਾ ਗਿੱਲ ਸਾਹਿਬ, ਜਦੋਂ ਤੁਸੀਂ ਇਸ ਧਰਤੀ ਤੋਂ ਆ ਨਾ, ਇੱਥੇ ਮੈਂ ਮੈਂ ਪਿੱਛੇ ਲੈ ਕੇ ਜਾਂਦਾ ਕਿ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਆਪਾਂ ਇੱਕ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਜਲੇਬੀਆਂ ਨਾਲ ਸਿੱਧਾ ਵਾਹ, ਹਨਾ, ਤੇ ਯੂਕੇ ਦੀ ਧਰਤੀ ਤੇ ਆਉਣ ਦਾ ਸਬੱਬ ਕਿਵੇਂ ਬਣਿਆ ਸੀ?
ਹਾਂਜੀ ਹਾਂਜੀ ਬਿਲਕੁਲ ਹਾਂਜੀ ਹਾਂਜੀ। ਮੈਂ ਜੀ, ਮੇਰੀ ਐਕਚੁਅਲੀ ਜਿਹੜੀ ਮੇਰੀ ਫੈਮਿਲੀ ਹੈ ਨਾ, ਉਹ ਉਹ ਮੇਰੇ ਦੋਨੋਂ ਤਾਏ ਦੇ ਮੁੰਡੇ ਉਹ ਪਹਿਲਾਂ ਦੇ ਇੱਥੇ ਸੀਗੇ।
ਜੀ।
ਉਹ ਮੇਰੇ ਤਾਏ ਦੇ ਮੁੰਡੇ ਵੀ ਆ, ਮੇਰੀ ਮਾਸੀ ਦੇ ਮੁੰਡੇ ਵੀ ਆ।
ਠੀਕ ਹੈ।
ਮੈਂ ਛੋਟਾ ਉਹਨਾਂ ਤੋਂ।
ਜੀ।
ਮੈਂ ਇੱਥੇ ਮੰਗਿਆ ਹੋਇਆ ਸੀ।
ਅੱਛਾ।
ਹਾਂਜੀ, ਉਹ ਇਸ ਇਸ ਕਾਰਨ ਕਰਕੇ ਐਜ਼ ਏ ਮੰਗੇਤਰ ਆਇਆ ਸੀ ਮੈਂ।
ਸਾਡੇ ਪਾਕਿਸਤਾਨੀ ਭਾਈਆਂ ਦੇ ਕਹਿਣ ਨੂੰ ਮੰਗੇਤਰ ਆਇਆ ਹੈ।
ਹਾਂ, ਮੈਂ ਮਤਲਬ ਸਹੁਰੀ ਆਇਆ ਸੀ ਤੇ ਉਹ ਅਠਾਸੀ 'ਚ ਮੈਂ ਇੱਥੇ ਆਇਆ, ਅਠਾਸੀ 'ਚ ਜੂਨ 'ਚ ਆਇਆ ਹੋਇਆ ਇੱਥੇ, ਤੇ ਨੱਬੇ 'ਚ ਮੇਰਾ ਵਿਆਹ ਹੋ ਗਿਆ।
ਹਾਂ ਜੀ।
ਉਹ ਥੋੜ੍ਹਾ ਡਿਲੇ ਕਰਕੇ ਕੀਤਾ ਸੀ, ਉਹ ਉਦੋਂ ਏਜ ਦੇ ਹਿਸਾਬ ਨਾਲ ਕੋਈ ਕਹਿੰਦੇ ਸੀ ਹਲੇ ਪੜ੍ਹਦੀ ਆ ਉਹਦੇ।
ਠੀਕ ਹੈ, ਠੀਕ ਹੈ,
ਫਿਰ ਉਸ ਤੋਂ ਬਾਅਦ ਮੈਂ ਉੱਥੇ ਅਸੀਂ ਇਕੱਠੇ ਕੰਮ ਕਰਦੇ ਸੀ। ਚਲੋ ਉੱਥੇ ਕਈ ਤੁਹਾਨੂੰ ਪਤਾ ਫੈਮਿਲੀ ਦੀਆਂ ਕਈ ਹੁੰਦੀਆਂ। ਫਿਰ ਮੈਂ ਜੋਬ ਵੀ ਕੀਤੀ, ਇੱਕੋ ਹੀ ਜਗ੍ਹਾ ਜੋਬ ਕੀਤੀ ਹੈ, ਨਾ ਤਾਂ ਮੈਂ ਲੈਣਾ ਨਹੀਂ ਕਿੱਥੇ।
ਠੀਕ ਹੈ, ਹਾਂ
ਚਲੋ ਐਵੇਂ ਚੌਦਾਂ ਸਾਲ ਮੈਂ ਇੱਕੋ ਜਗ੍ਹਾ ਜੋਬ। ਉਸ ਤੋਂ ਬਾਅਦ ਮੇਰੇ ਦਿਮਾਗ 'ਚ ਸੀ ਯਾਰ ਆਪਣਾ ਕਰਨਾ, ਆਪਣਾ ਕਰਨਾ। ਇਹ ਦਿਮਾਗ 'ਚ ਕੀੜਾ ਲੈ ਲਓ ਜਾਂ ਕੁਛ ਲੈ ਲਓ, ਬਿਜ਼ਨਸ ਦਾ ਪਤਾ ਲੱਗ ਗਿਆ ਸੀ ਸਾਰਾ ਹੀ।
ਹਾਂ ਜੀ।
ਬਸ ਫਿਰ ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਐਸੀ ਹੋਈ ਤੇ ਚੀਜ਼ ਇੱਕ ਹੁੰਦੀ ਹੈ।
ਇੱਕ ਝਿਜਕ ਹੀ ਹੁੰਦੀ ਹੈ ਨਾ,
ਫਿਰ ਇਹ ਹੈ ਵੀ ਪੈ ਜਾਓ ਇੱਕ ਵਾਰੀ, ਦੇਖੀ ਜਾਊਗੀ। ਮੈਨੂੰ ਕੋਈ ਨਹੀਂ ਸੀ ਪਤਾ ਇਹਦੇ ਬਾਰੇ, ਕੁਕਿੰਗ ਬਾਰੇ।
ਯਾਨੀ ਕਿ ਸੂਰ ਦਾ ਸਾਲਾ ਜੱਫਾ ਲਾ ਦੋ।
ਬਿਲਕੁਲ ਜੱਫਾ, ਮਤਲਬ ਬੰਦਿਆਂ ਤੋਂ ਸਿੱਖ ਗਏ ਆਪਾਂ ਮਤਲਬ।
ਕਈ ਵਾਰ ਤਾਂ ਕਈ ਵਾਰ ਤਾਂ ਜਿਹੜੇ ਤੁਹਾਡੀ ਜ਼ਿੰਦਗੀ 'ਚ ਮਾੜੇ ਬੰਦੇ ਆਉਂਦੇ ਆ, ਉਹ ਸਿਖਾ ਹੋ ਜਾਂਦੇ ਆ,
ਹਾਂ ਹਾਂਜੀ, ਕਈ ਕੁਛ ਸਿੱਖਦਾ ਬੰਦਾ ਜ਼ਿੰਦਗੀ 'ਚ, ਸਿੱਖੀ ਜਾਂਦਾ, ਪਰ ਸਿੱਖ ਹੀ ਤਾਂ ਹੈ।
ਸਿੱਖੀਏ। ਬਿਲਕੁਲ ਬਿਲਕੁਲ ਜੀ।
ਸਿੱਖ ਆਪਾਂ ਨੂੰ ਕਹਿੰਦੇ ਤਾਂ ਆਪਾਂ ਤਾਂ ਸਿੱਖਦੇ ਹਾਂ, ਰੋਜ਼ ਹੀ ਸਿੱਖਦੇ ਹਾਂ। ਇੱਦਾਂ ਇੰਨੀ ਕੁ ਗੱਲਾਂ ਬਾਤਾਂ ਇਹਦੀਆਂ।
ਤੇ ਜਿਹੜਾ ਬਾਪੂ ਜੀ ਵਰਗਿਆਂ ਦਾ ਇੱਥੇ ਆ ਕੇ ਟਿਕਣਾ, ਕਿਉਂਕਿ ਇੱਥੇ
ਡੈਡੀ, ਹਾਂਜੀ, ਡੈਡੀ ਦਾ ਫਿਰ ਇਹ ਹੋਇਆ ਕਿ ਇੱਕ ਤਾਂ ਮੈਂ ਇਕੱਲਾ ਇਕੱਲਾ ਹੀ ਸੀਗਾ ਤੇ ਭੈਣ ਭਰਾ ਦਾ ਵੀ ਸਾਰੇ ਬਾਹਰ ਹੀ ਇੱਥੇ ਸੀਗੇ ਆ ਜਿੰਨੇ ਵੀ ਆ ਤਾਏ ਦੇ ਮੁੰਡੇ ਜਾਂ ਹੋਰ, ਉੱਥੇ ਉਹ ਇਕੱਲੇ ਰਹਿ ਗਏ ਸੀ ਡੈਡੀ ਤੇ ਮੰਮੀ।
ਜੀ ਹੂੰ
ਉਹ ਮੈਨੂੰ ਹਮੇਸ਼ਾ ਟੈਨਸ਼ਨ ਹੀ ਰਹਿੰਦੀ ਸੀ ਪਿੱਛੇ। ਤਾਂ ਫਿਰ ਮੈਂ ਉਹਨਾਂ ਨੂੰ ਇੱਥੇ ਹੀ ਬੁਲਾ ਲਿਆ। ਚਲੋ ਉਹਨਾਂ ਦਾ ਅਪਲਾਈ ਅਪਲੂਈ ਕਰਕੇ ਉਹ ਪੱਕੇ ਹੋ ਗਏ ਸੀ।
ਜੀ।
ਉਹ ਫਿਰ ਇੱਥੇ ਮੇਰੇ ਕੋਲ ਹੀ ਰਹੇ, ਉਸ ਮਤਲਬ ਕਾਫੀ ਮੇਰੇ ਕੋਲ ਪੱਚੀ ਸਾਲ ਰਹੇ ਉੱਥੇ।
ਜੀ।
ਹੁਣ ਉਹਨਾਂ ਦੇ ਤਿੰਨ ਕੁ ਸਾਲ ਹੋਈ ਹੈ ਡੈਥ ਹੋਈ ਨੂੰ, ਇੱਥੇ ਹੀ ਰਹੇ ਮੇਰੇ ਕੋਲ।
ਹੂੰ
ਉਹ ਡੈਡੀ ਵੀ ਪਹਿਲਾਂ ਆਪਣੇ ਟਾਈਮ ਤੇ ਕਬੱਡੀ ਕਬੱਡੀ ਖੇਡਦੇ ਰਹੇ, ਭਾਰ ਪੂਰ ਚੱਕਦੇ ਸੀ, ਖੇਤੀ ਖੂਤੀ ਸੋਹਣਾ ਨਾਂ ਸੀ ਉਹਨਾਂ ਦਾ, ਪਿੰਡ ਵੀ ਸਾਰਿਆਂ ਨੂੰ ਪਤਾ ਹੀ ਹੈ।
ਕਬੱਡੀ ਪਲੇਅਰ ਸੀਗਾ। ਹਾਂ ਹਾਂ
ਚਲੋ ਉਹ ਵੀ ਆਪਣਾ ਸੋਹਣਾ ਟਾਈਮ ਕੱਢ ਗਏ ਆਪਣਾ।
ਜੀ।
ਹਾਂਜੀ
ਉਦੋਂ ਕੋਕਰੀ ਦੀ ਟੀਮ ਹੁੰਦੀ ਸੀ ਨਾ।
ਹਾਂ, ਉਹਨਾਂ ਦੇ ਟਾਈਮਾਂ ਤੇ ਹੁੰਦੀ ਸੀ, ਫਿਰ ਉਹ ਤੋਂ ਬਾਅਦ ਵੀ ਰਹੀਆਂ ਟੀਮਾਂ।
ਹਾਂ, ਮੈਂ ਉਹ ਆਖਰੀ ਵਾਰ ਮਿਲਿਆ ਸੀ ਉਹਨਾਂ ਨੂੰ, ਉਦੋਂ ਗੱਲ ਚੱਲਦੀ ਸੀ ਇਸ ਵਿਸ਼ੇ ਤੇ ਨਾ।
ਹਾਂਜੀ ਹਾਂ ਹਾਂਜੀ ਹਾਂਜੀ, ਉਹ ਠੀਕ ਆ, ਆਪਣਾ ਉਹਨਾਂ ਦਾ ਵਧੀਆ ਸੁਭਾਅ ਸੀਗਾ।
ਹਾਂ, ਕਿਉਂਕਿ ਉਹਨਾਂ ਨੇ ਉਦੋਂ ਜ਼ਿਕਰ ਕੀਤਾ ਸੀ ਮੇਰੇ ਕੋਲ ਛਾਂਗਾ ਠੂਰ ਅੜਿੱਕੇ ਵਰਗਿਆਂ ਦਾ, ਇਹਨਾਂ ਦਾ ਜ਼ਿਕਰ ਕੀਤਾ ਸੀ ਕਬੱਡੀ ਦਾ
ਹਾਂਜੀ ਹਾਂਜੀ, ਬੜੇ, ਹਾਂ ਉਹ ਸਾਰੇ ਉਹਨਾਂ ਦੇ ਟਾਈਮ ਦੇ ਸੀਗੇ, ਉਦੋਂ ਗੱਲਾਂ ਕਰਦੇ ਹੁੰਦੇ ਸੀ।
ਜੀ। ਤੇ ਤੁਸੀਂ ਨੀ ਜਿਵੇਂ ਹੁੰਦਾ ਕਈ ਵਾਰ ਚੱਲ ਆਪਣੇ ਪਰਿਵਾਰਾਂ ਦੇ ਵਿੱਚੋਂ ਕਬੱਡੀ
ਤੂੰ ਤਾਂ ਮਿਲਿਆ ਹੀ ਆ। ਨਹੀਂ ਕੀਤੀ ਹੈ, ਮੈਂ ਆਪਣੇ ਟਾਈਮ ਤੇ ਰਿਹਾ, ਪਰ ਮੈਨੂੰ ਇਹ ਸੀ ਕਿ ਇੱਕ ਤਾਂ ਉਦੋਂ ਹਾਲਾਤ ਉਦੋਂ ਨਹੀਂ ਸੀ ਸਹੀ, ਫਿਰ ਮੈਨੂੰ ਇੱਧਰ ਨੂੰ ਹੀ ਆਉਣਾ ਪੈ ਗਿਆ।
ਜੀ ਹਾਂ
ਫਿਰ ਉਦੋਂ ਬਾਅਦ ਤੈਨੂੰ ਪਤਾ ਹੀ ਫੈਮਿਲੀ ਲਾਈਫ 'ਚ ਬੰਦਾ ਪੈ ਕੀਤਾ ਆਪਦੇ ਟਾਈਮ ਤੇ ਮਾੜਾ ਮੋਟਾ ਜਿੰਨਾ ਕੁ ਹੁੰਦਾ ਕਰਦੇ ਰਹੇ ਆ, ਠੀਕ ਸੀ।
ਜੀ ਜੀ। ਰਫਲ ਚੱਕ ਕੇ ਗੇੜੇ ਦਿੱਤੇ ਹਿੰਮਤਪੁਰੇ, ਹਿੰਮਤਪੁਰੇ ਵੀ ਗੇੜੇ ਦਿੱਤੇ ਰਫਲ ਚੱਕ ਕੇ।
ਇਹਦਾ ਮਾੜੇ ਮੋਟਾ ਕੀਤਾ, ਹਾਂਜੀ, ਇੰਨਾ ਨਹੀਂ ਨਹੀਂ ਉਹ ਤਾਂ ਤੈਨੂੰ ਪਤਾ ਹੀ ਹੈ ਸਾਰਾ। ਹਾਂ,
ਤੇ ਕਿਉਂਕਿ ਮੈਨੂੰ ਐਸੀ ਕਿ ਇੱਕ ਹਾਜ਼ਰੀ ਹੈ ਨਾ ਇਹ ਵੀ ਜਿਹੜਾ ਸਰਦਾਰ ਗੁਰਨਾਮ ਸਿੰਘ ਜੀ ਜਾਂ ਸਾਡੇ ਹਨਾ, ਤੇ ਹਾਂ ਉਹ ਉਹ ਜਿਹੜੀਆਂ ਉਸ ਸਮੇਂ ਦਾ ਜਿਹੜਾ ਦੌਰ ਕਹਿ ਸਕਦੇ ਹਾਂ, ਅੱਜ ਦੀ ਨਵੀਂ ਪੀੜ੍ਹੀ ਨੂੰ ਤਾਂ ਇਹ ਹੁੰਦਾ ਕਿ ਯਾਰ ਜ਼ਿਕਰ ਕਿਹਦਾ ਹੋ ਰਿਹਾ ਹਨਾ, ਪਰ ਜਿਹੜੇ ਉਹਨਾਂ ਦੇ ਹਾਣੀ ਆ ਉਹ ਜਾਣਦੇ ਆ ਕਿ ਯਾਰ ਉਹ ਸ਼ੈ ਸੀ ਕੁਛ ਹਨਾ।
ਹਾਂਜੀ ਹਾਂਜੀ। ਅਹਿਮਦਪੁਰੇ ਵਾਲੇ, ਹਾਂਜੀ, ਉਹ ਸਾਡੇ ਜੀਜਾ ਜੀ ਦੇ ਵੱਡੇ ਭਰਾ ਸੀ। ਹਾਂਜੀ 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 ਹਾਂਜੀ। ਉਹ ਨਾ, ਹਾਂਜੀ, ਸੇ ਉਹ ਉਹਨਾਂ ਦੇ ਹਾਣੀ ਤਾਂ ਹੁਣ ਬਹੁਤ ਘੱਟ ਗਏ ਮੇਰੇ ਖਿਆਲ, ਉਹਨਾਂ ਦੇ ਨਾਲ ਰਹੇ ਜਿਹੜੇ ਉਹਨਾਂ ਤੋਂ ਛੋਟੇ, ਉਹਨਾਂ ਨੂੰ ਪਤਾ ਉਹਨਾਂ ਦੇ ਥਾਂ ਬਾਰੇ।
ਹਾਂਜੀ, ਨਾਲ ਜੀ ਜੀ ਜੀ।
ਹਾਂਜੀ
ਅਸੀਂ ਤਾਂ ਜਦੋਂ ਸਾਡੀ ਯਾਨੀ ਕਿ ਬਚਪਨ ਵਾਲਾ ਦੌਰ ਸੀ ਸਾਡਾ ਛੋਟਾ ਹਨਾ, ਤੇ ਜਦੋਂ ਫਿਰ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਨਾਲ ਜਾਂਦਿਆਂ ਦੇਖਦੇ ਹੁੰਦੇ ਸੀ, ਕਿਸੇ ਦੇ ਹੱਥ 'ਚ ਦਨਾਲੀ, ਕਿਸੇ ਦੇ 'ਚ ਕਹਿਰੀ ਨਾਲ ਵਾਲੀ ਹਨਾ, ਇਦਾਂ ਦਾ ਮਾਹੌਲ ਸੀ ਆਪਣੇ।
ਹਾਂਜੀ ਹਾਂਜੀ ਹਾਂਜੀ। <laughs> ਉਹ ਉਹ ਟਾਈਮ ਹੀ ਉਹਨਾਂ ਦੇ, ਤੁਹਾਨੂੰ ਪਤਾ ਤੁਹਾਡੇ ਪਿੰਡ 'ਚ ਦੁਸ਼ਮਣੀ ਬਹੁਤ ਸੀਗੀ, ਇਸ ਕਰਕੇ ਥੋੜਾ ਜਿਹਾ ਉਹਨਾਂ ਦਾ ਸੀਗਾ।
ਹਾਂ ਬਿਲਕੁਲ ਬਿਲਕੁਲ।
ਸਾਨੂੰ ਤਾਂ ਕਈ ਗੱਲਾਂ ਦਾ ਪਤਾ ਹੀ ਬਾਅਦ ਚ ਲੱਗਦਾ ਵੀ ਕੀ ਕਰਦੇ ਕੀ ਫਿਰਦੇ।
ਠੀਕ ਹੈ, ਹਾਂ ਬਿਲਕੁਲ ਜੀ ਜੀ ਜੀ।
ਛੋਟੇ ਹੁੰਦੇ ਸਾਨੂੰ ਕੋਈ ਪਤਾ ਨਹੀਂ ਸੀ ਵੀ ਇਹ ਕਾਹਤੋਂ ਇੰਨਾ ਕੁਛ ਚੱਕੀ ਫਿਰਦੇ ਆ, ਤੇ ਉਹ ਬਾਅਦ ਵਿੱਚ ਉਹੀ ਪਤਾ ਠੇਕਾ ਵੀ ਕਰਦਾ ਹੀ ਸੀ।
ਤੇ ਪਤੀਲੇ ਜਿਹੜੇ ਪਤੀਲੇ ਰਹਿੰਦੇ ਹੁੰਦੇ ਸੀ ਉਹ ਵੀ ਪਤਾ ਠੇਕਾ ਘਰ ਬਿਲਕੁਲ। ਉਹ ਉਹ ਦੌਰ ਤੁਸੀਂ ਦੇਖੋ ਨਾ।
ਕਿਹੜਾ, ਹਾਂ, ਆਪਣੇ ਉੱਥੇ ਕਿਹੜਾ ਸੀ, ਰਾਮਗੜ੍ਹ ਵਾਲਾ?
ਹਾਂਜੀ, ਰਾਮਗੜ੍ਹ ਵੀ ਜਿਹੜਾ ਬੱਸ ਅੱਡੇ ਦੇ ਵਿੱਚ ਵੀ ਸੀ ਗੁਰਮੇਲ ਵਰਗੇ ਨਾ, ਗੁਰਮੇਲ ਚੰਦ।
ਰਾਮਗੜ੍ਹ ਮਾਛ, ਹਾਂਜੀ, ਮਾਛੀ ਕਿਆਂ ਵਾਲਾ ਵੀ ਇਹਨਾਂ ਕੋਲ ਹੀ ਹੁੰਦੇ ਸੀ ਸਾਰੇ।
ਹਾਂਜੀ ਹਾਂ।
ਉਹ ਟਾਈਮ ਦੀਆਂ ਗੱਲਾਂ, ਉਹਦਾ ਟਾਈਮ ਹੋਰ ਸੀ, ਹੁਣ ਤੋਂ।
ਹੁਣ ਜਦੋਂ ਵਾਪਸ ਪਿੰਡ ਗੇੜਾ ਵੱਜਦਾ ਜਾਂ ਹਿੰਮਤਪੁਰੇ ਗੇੜਾ ਵੱਜਦਾ, ਤੁਸੀਂ ਸੋਚ ਕੇ ਦੇਖੋ ਕਿ
ਹਾਂਜੀ, ਹਿੰਮਤਪੁਰੇ ਹੁਣ ਘੱਟ, ਕਿਉਂਕਿ ਉਹ ਵੀ ਸਾਰਾ ਪਰਿਵਾਰ ਕੈਨੇਡਾ ਚਲਾ ਗਿਆ, ਉੱਥੇ ਜਾਇਆ ਨਹੀਂ ਜਾਂਦਾ।
ਸਰ ਜੀ ਜੀ
ਪਿੰਡ ਤਾਂ ਜਾਂਦੇ ਅਸੀਂ, ਮੈਂ ਤਾਂ ਪਿੰਡ ਹੀ ਰਹਿੰਦਾ, ਜਦੋਂ ਜਾਣਾ ਆਪਣਾ ਘਰ ਹੈਗਾ ਉੱਥੇ, ਮੁੰਡਾ ਵੀ ਘਰੇ ਰੱਖਿਆ।
ਜੀ ਜੀ।
ਜਦੋਂ ਵੀ ਜਿੰਨਾ ਵੀ ਟਾਈਮ ਕੋਸ਼ਿਸ਼ ਮੈਂ ਕਰਦਾ ਕਿ ਮੈਂ ਪਿੰਡ ਦੀਆਂ ਗਲੀਆਂ 'ਚ ਫਿਰਾਂ।
ਕਹਿੰਦਾ ਇੱਕ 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 ਗੱਲ ਆ, ਚਲੋ ਇਹ ਤਾਂ ਇੱਕ ਤੁਹਾਡਾ ਅੰਦਰੋਂ ਖੋਹ ਪੈਂਦੀ ਆ, ਤੁਸੀਂ ਜਾਂਦੇ ਹੋ ਨਾ ਪਿੰਡ ਨੂੰ।
ਹਾਂਜੀ ਹਾਂਜੀ ਹਾਂਜੀ
ਹੁਣ ਜਦੋਂ ਆਪਾਂ ਆਪਾਂ ਪਰਦੇਸੀ ਹੋ ਗਏ, ਮੈਂ ਵੀ ਉਸੇ ਰਾਹ ਦਾ ਸਵਾਰ ਹਾਂ, ਮੈਂ ਵੀ ਉਸੇ ਰੋਡਵੇ ਦੀ ਬੱਸ ਹੀ ਚੜ੍ਹਿਆ ਹੁੰਦਾ ਹਨਾ।
ਹਾਂਜੀ, ਬਿਲਕੁਲ ਸੇਮ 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 ਰੂਟ। ਹਾਂ ਬਿਲਕੁਲ, ਹਾਂਜੀ
ਵੀ ਜਦੋਂ ਆਪਾਂ ਸੋਚਦੇ ਹਾਂ ਵੀ ਯਾਰ ਅਸੀਂ ਪਰਦੇਸ 'ਚ ਆ ਗਏ, ਆਏ ਤਾਂ ਅਸੀਂ ਹੋਰ ਚੱਕਰ 'ਚ ਸੀ, ਪਰ ਹੁਣ ਜਦੋਂ ਇਹ ਸੋਚਦੇ ਹਾਂ, ਜਿਵੇਂ ਤੁਹਾਡੇ ਲਈ ਗੱਲ 'ਚ ਤੁਸੀਂ ਕਿਹਾ ਵੀ ਮੁੰਡਾ ਰੱਖਿਆ ਉੱਥੇ ਘਰੇ ਹਨਾ, ਤੇ ਉਹ ਖੋਜ ਹੀ ਨਹੀਂ ਪੈਂਦੀ ਯਾਰ ਇਹ ਕੀ ਹੋ ਕੀ ਗਿਆ
ਹਾਂਜੀ ਹਾਂਜੀ ਹਾਂਜੀ। ਨਹੀਂ, ਬੰਦਾ ਤਾਂ ਸੋਚਦਾ ਤਾਂ ਬਹੁਤ ਕੁਛ ਹੈ, ਪਰ ਹੁਣ ਕਰ ਕੁਛ ਨਹੀਂ ਸਕਦਾ।
ਹਨਾ। ਹੂੰ
ਤੁਹਾਡੀ ਫੈਮਿਲੀ ਇੱਥੇ ਹੋ ਗਈ, ਬੱਚੇ ਇੱਥੇ ਹੋ ਗਏ, ਗਾਂਹ ਇਹਨਾਂ ਦੇ ਬੱਚੇ ਹੋ ਜਾਣੇ, ਕਿੱਧਰ ਜਾਓਗੇ ਤੁਸੀਂ?
ਹੂੰ ਬਿਲਕੁਲ।
ਠੀਕ ਹੈ, ਜਿੰਨੀ ਕੁ ਜੋਗਾ ਬੰਦਾ ਕਰੀ ਕੁਰੀ ਜਾਂਦਾ ਹੈ ਨਾ।
ਮੈਂ ਮੈਂ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਅਸੀਂ ਜਿਹੜੇ ਮੁਲਕ ਦੇ ਵਿੱਚ ਅਸੀਂ ਆਏ ਹਾਂ, ਹੋ ਸਕਦਾ ਕਿ ਇੱਥੇ ਕਿਸੇ ਰੋਬਰਟ ਦਾ, ਕਿਸੇ ਫਿਲਿਪ ਦਾ ਹੀ ਦੁਕਾਨ ਹੁੰਦੀ, ਠੀਕ ਆ, ਉਹਨੇ ਕੋਈ ਸੌਸੇਜ ਤਲਨੇ ਸੀ, ਬੇਕਨ ਤਲਨੇ ਸੀ, ਠੀਕ ਆ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ। ਹਾਂ ਹਾਂ ਹਾਂਜੀ
ਅਸੀਂ ਇੱਥੇ ਮਠਿਆਈ ਦੀ ਦੁਕਾਨ ਖੋਲ੍ਹ ਲਈ, ਅਸੀਂ ਇੱਥੇ ਛੋਲੇ ਪੂਰੀਆਂ, ਯਾਨੀ ਕਿ ਸਾਡੇ ਸਾਡੇ ਊਂ ਗੱਲ ਕਰਦਾ ਮੈਂ ਕਾਮਨਲੀ ਹੈ ਨਾ।
ਹਾਂਜੀ, ਬਿਲਕੁਲ। ਜਿਹੜਾ, ਹਾਂਜੀ
ਤੇ ਜਦੋਂ ਅਸੀਂ ਸੋਚਦੇ ਹਾਂ ਕਿ ਗੱਲ ਚੱਲਦੀ ਆ ਕਿ ਜਦੋਂ ਉੱਥੇ ਵੀ ਗੱਲ ਚੱਲਦੀ ਆ ਵੀ ਯਾਰ ਪ੍ਰਵਾਸੀ ਜੀ ਇਹ ਕਿਉਂ ਆ ਗਏ ਜੀ, ਇਹਨਾਂ ਤੋਂ ਝੋਨਾ ਨਹੀਂ ਲਵਾਉਣਾ ਜੀ, ਉਹ ਨਹੀਂ ਕਰ, ਉਹਨੂੰ ਤੁਸੀਂ ਤੁਸੀਂ ਕੋਰਿਲੇਟ ਕਿਵੇਂ ਕਰਦੇ ਆ ਵੀ ਯਾਰ, ਕਿਉਂਕਿ ਅਸੀਂ ਇਹਨਾਂ ਦੇ ਮੁਲਕ 'ਚ ਇੱਥੋਂ ਦੇ ਗੋਰਿਆਂ ਲਈ ਤਾਂ ਅਸੀਂ ਭਈਏ ਆ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਮੈਂ ਤੇਰੀ ਗੱਲ ਬਿਲਕੁਲ ਸਹੀ ਹੈ, ਠੀਕ ਹੈ। ਅਸੀਂ ਹੁਣ ਇੱਥੇ ਆਏ ਹਾਂ, ਅਸੀਂ ਇੱਥੋਂ ਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕੀਤੇ ਹੈ, ਠੀਕ ਹੈ।
ਹਾਂਜੀ
ਜੇ ਵੀ ਕੋਈ ਕੰਮ ਕਰਨਾ, ਸਾਰਾ ਕੁਝ ਕਰਨਾ, ਜੇ ਇੱਥੋਂ ਦੀ ਨੈਸ਼ਨੈਲਿਟੀ ਲੈਣੀ, ਇਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਹੈ, ਠੀਕ ਹੈ।
ਜੀ ਹੂੰ
ਬੇਸ਼ੱਕ ਭਾਵੇਂ ਪੰਜਾਬ ਇੰਡੀਆ ਦਾ ਹੀ ਪਾਰਟ ਹੈ, ਹਾਂ, ਪਰ ਜੇ ਕੋਈ ਉੱਥੇ ਇਦਾਂ ਦਾ ਸਿਸਟਮ ਹੋ ਜੇ ਤਾਂ ਇਹ ਕਿ ਵੀ ਉਹਨਾਂ ਨੇ ਰਹਿਣਾ ਰਹਿਣ, ਕੋਈ ਪ੍ਰੋਬਲਮ ਨਹੀਂ, ਕੰਮ ਕਰਨਾ ਉਹ ਆਉਣ, ਉਹਨਾਂ ਨੇ ਉੱਥੇ ਰਹਿਣਾ ਹੈ, ਉੱਥੋਂ ਦੀਆਂ ਉਹਨਾਂ ਨੇ ਪੱਕੇ ਹੀ ਰਹਿਣਾ, ਉਹ ਤਾਂ ਉੱਥੋਂ ਦੀਆਂ ਜਿਹੜੀਆਂ ਗੌਰਮੈਂਟ ਦੀਆਂ ਕੋਈ ਫਾਰਮੈਲਿਟੀਜ਼ ਹੋਣ ਉਹ ਪੂਰੀਆਂ ਕਰਨ ਰਹਿਣ, ਕੋਈ ਪ੍ਰੋਬਲਮ ਤਾਂ ਹੈ ਹੀ ਨਹੀਂ ਇਹਦੇ 'ਚ।
ਹਾਂਜੀ ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਨਾਲੇ ਉੱਥੇ ਦੂਜੀ ਗੱਲ ਇਹ ਵੀ ਆ ਜਾਂਦੀ ਹੈ ਨਾ, ਜਿਵੇਂ ਆਪਾਂ ਹੱਦਬੰਦੀਆਂ ਦੀ ਗੱਲ ਕਰਦੇ ਹਾਂ ਪੰਜਾਬ ਤੇ ਹਿਮਾਚਲ, ਪੰਜਾਬ ਹਿਮਾਚਲ ਹੋਰ ਕੋਈ ਆ ਕੇ ਪੰਜਾਬ 'ਚ ਜ਼ਮੀਨ ਲੈ ਲੇ ਪਰ ਹਿਮਾਚਲ 'ਚ ਨਹੀਂ
ਹਾਂਜੀ ਹਾਂਜੀ ਹਾਂ, ਪਰ ਇਹ ਚਲੋ ਇਹ ਇੱਕ ਪੋਲਿਟਿਕਸ ਹੋਈ ਹੋਈ ਜੋ ਵੀ ਹੈਗਾ ਉਹਦਾ ਪਾਰਟ ਹੈ, ਪਰ ਇਹ ਪੰਜਾਬ ਨੂੰ ਵੀ ਕਰਨਾ ਚਾਹੀਦਾ ਕਿ ਜਿਵੇਂ ਕੋਈ ਲਾਅ ਇਦਾਂ ਦਾ ਬਣਾਉਣ, ਜਿਹਨੇ ਰਹਿਣਾ ਆਵੇ, ਕੰਮ ਕਰਨਾ ਕਰੇ, ਜੋਬ ਕਰਨੀ ਜੋਬ ਕਰੇ, ਪਰ ਉੱਥੋਂ ਦਾ ਜਿਹੜਾ ਸਿਸਟਮ ਹੈ, ਜਿਵੇਂ ਹੁਣ ਤੁਸੀਂ ਆਪ ਹੀ ਕਿਹਾ ਹਿਮਾਚਲ 'ਚ ਨਹੀਂ ਲੈ ਸਕਦੇ, ਇਦਾਂ ਹੀ ਇੱਥੇ ਹੋਣਾ ਚਾਹੀਦਾ।
ਹੋਣਾ।
ਹਾਂਜੀ
ਤੇ ਦੂਜੀ ਜਿਹੜੀ ਹੁਣ ਜਾਂਦੇ ਜਾਂਦੇ ਚਲੋ ਇੱਕ ਗੱਲ ਹੋਰ ਕਿ ਸਟੂਡੈਂਟ ਵੀਜ਼ਿਆਂ ਤੇ ਆਪਣੇ ਬਹੁਤ ਬੱਚੇ ਬੱਚੀਆਂ ਇੱਥੇ ਆਏ ਹਨਾ, ਜਿਹੜੀ ਹੁਣ ਨਵੀਂ ਆਮਦ ਹੋਈ ਆ, ਆਪਾਂ ਕਹਿੰਦੇ ਸਾਰਿਆਂ ਨੂੰ ਪਤਾ ਇਸ ਗੱਲ ਦਾ ਕਿ ਯੂਕੇ ਦੇ ਵਿੱਚ ਬਹੁਤ ਸੀਮਤ ਮੌਕੇ ਆ ਕਿ ਬੰਦਾ ਪੱਕਾ ਹੋ ਸਕਦਾ।
ਹਾਂਜੀ ਹਾਂ ਬਿਲਕੁਲ, ਹਾਂਜੀ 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 ਬਿਲਕੁਲ ਬਿਲਕੁਲ
ਤੇ ਉਹਦੇ ਲਈ ਜੇ ਹੁਣ ਮੰਨ ਲਓ ਕੱਲ੍ਹ ਦੀ ਗੱਲ ਆ ਕਿ ਜਿਹੜੇ ਬੱਚੇ ਇੱਥੇ ਆਏ ਹੋਏ ਆ, ਠੀਕ ਹੈ, ਹੁਣ ਉਹਦੇ ਵਿੱਚੋਂ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਉਹਨਾਂ ਨੂੰ ਉਹਨਾਂ ਦਾ ਕਿੱਥੇ ਕਿਵੇਂ ਕੀ ਐਡਜਸਟਮੈਂਟ ਹੋ ਸਕਦੀ ਹੈ ਜਾਂ ਕੀ ਹਾਲਾਤ?
ਹਾਂਜੀ। ਹਾਂ, ਉਹ ਖੁਰਮੀ ਜੀ, ਉਹ ਪਤਾ ਕਿ ਜਿਵੇਂ ਹੁਣ ਤੁਸੀਂ ਪਹਿਲਾਂ ਹੀ ਕਹਿ ਤਾ ਵੀ ਹਾਰਡ ਬਹੁਤ ਹੈ ਕੰਮ, ਫਿਰ ਉਹ ਪਤਾ ਨਹੀਂ ਜਦੋਂ ਆਉਂਦੇ ਆ ਫਿਰ ਉਹ ਦੇਖਦੇ ਨਹੀਂ ਕੁਛ
ਹੂੰ ਜੀ
ਕਿ ਯੂਨੀਵਰਸਿਟੀ ਨੇੜੇ ਹੈ, ਦੂਰ ਹੈ, ਰਹਿੰਦੇ ਕੋਈ ਦੂਰ ਹੈ, ਫਿਰ ਉਹ ਕਈ ਪ੍ਰੋਬਲਮਸ ਆ ਉਹਦੇ ਵਿੱਚ।
ਜੀ
ਸਪੈਸ਼ਲੀ ਕੁੜੀਆਂ ਦਾ ਤਾਂ ਬਹੁਤ ਹਾਰਡ ਹੈ, ਰੋਜ਼ ਦੇਖਦੇ ਆ ਇੱਥੇ ਕਾਫੀ ਹਾਰਡ ਸਟਰਗਲ ਕਰਦੇ ਆ, ਬੰਦੇ ਵੀ ਕਰ ਰਹੇ, ਮੁੰਡੇ ਵੀ ਕਰ ਰਹੇ ਆ, ਪਰ ਉਹ ਥੋੜ੍ਹਾ ਸੋਚਣਾ ਚਾਹੀਦਾ ਜਦੋਂ ਆਉਣ ਤੋਂ ਪਹਿਲਾਂ, ਥੋੜ੍ਹਾ ਜਿਹਾ ਪਹਿਲਾਂ ਉਹਨਾਂ ਨੂੰ ਪੂਰੀ ਸਟੱਡੀ ਕਰਕੇ ਉੱਥੋਂ ਆਉਣੀ ਚਾਹੀਦੀ ਹੈ ਕਿ ਉੱਥੇ ਫਿਊਚਰ ਕੀ ਹੈ, ਸਾਡਾ ਕੁਝ ਹੋ ਸਕਦਾ।
ਹੂੰ ਹੂੰ
ਜੇ ਵਾਕਿਆ ਹੀ ਉਹ ਪੜ੍ਹਨ ਲਈ ਆਏ ਆ ਤਾਂ ਪੜ੍ਹ ਕੇ ਪੜ੍ਹਾਈ ਵੱਲ ਹੀ ਧਿਆਨ ਦੇਣ,
ਹੂੰ ਉਹਦੇ ਵਿੱਚੋਂ ਨਿਕਲ ਕੇ ਰਾਈਜ਼ ਹੋਣ।
ਹਾਂ ਉਹਦੇ ਵਿੱਚੋਂ ਹਨਾ ਉਹ ਮਿਹਨਤ ਕਰਨ ਤੇ ਠੀਕ ਹੈ, ਉਹਨਾਂ ਨੂੰ ਸਕਸੈਸ ਮਿਲੂਗਾ।
ਬਿਲਕੁਲ। ਸੋ ਇਹ ਸਨ ਸਾਡੇ ਬਹੁਤ ਹੀ ਅਜ਼ੀਜ਼ ਲਖਵਿੰਦਰ ਸਿੰਘ ਗਿੱਲ ਕੋਕਰੀ ਕਲਾਂ, ਜਿਨ੍ਹਾਂ ਦੇ ਨਾਲ ਅਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਲੇਬੀਆਂ ਵਾਲਾ ਪੂਰ ਪਿਆ ਸੀ, ਵਿੱਚੋਂ ਹੀ ਚੱਕ ਲਿਆਂਦਾ ਸੀ। ਤੇ ਲੰਮੀ ਗੱਲਬਾਤ ਫੇਰ ਵੀ ਕਰਾਂਗੇ। ਤੇ ਗਿੱਲ ਸਾਹਿਬ, ਤੁਹਾਡਾ ਅੱਜ ਜਿਹੜਾ ਤੁਸੀਂ ਸਾਨੂੰ ਟਾਈਮ ਦਿੱਤਾ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਬਸ thank you sir, ਤੁਹਾਡਾ ਧੰਨਵਾਦ ਤਾਂ ਤੁਹਾਡਾ ਜੀ, ਇੰਨੀ ਦੂਰੋਂ ਤੁਸੀਂ ਚੱਲ ਕੇ ਆਏ ਸਾਡੇ ਕੋਲੇ।
ਅਸੀਂ ਮੈਂ ਮੈਂ ਅਕਸਰ ਕਹਿੰਦਾ ਨਾ ਕਿ ਤੁਸੀਂ ਸਾਡੇ ਗੀਜੇ ਦੀ ਭਾਣ ਆ, ਜਦੋਂ ਮਰਜ਼ੀ ਖੜਕਾ ਲਿਓ, ਹਨਾ।
ਹਾਂਜੀ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਜਿੰਨੀ ਜੋਗੇ ਹੈਗੇ ਆ ਹੈਗੇ ਆ। Thank you ਸਾਰਿਆਂ ਦਾ, ਸੁਣਨ ਵਾਲਿਆਂ ਦਾ ਵੀ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਕਿਸੇ ਨੂੰ ਕੋਈ ਲੱਗਿਆ ਹੋਵੇ ਕਿ ਮੈਂ ਉਹਦੇ ਬਾਰੇ ਕੋਈ ਗਲਤ ਗੱਲ ਕੀਤੀ ਹੈ ਤੇ ਮਾਫੀ ਦਿਓ ਜੀ।
ਨਹੀਂ ਨਹੀਂ, ਚਲੋ ਮੈਂ ਸਾਡੇ ਜਿੰਨੇ ਵੀ ਦੋਸਤ ਮਿੱਤਰ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਵੀ ਗੱਲਾਂ ਹੋਈਆਂ ਤੁਸੀਂ, ਮੈਂ ਅਸਲ ਦੇ ਵਿੱਚ ਜਦੋਂ ਆਪਾਂ ਕਹਿੰਦੇ ਨਾ ਵੀ ਅਸੀਂ ਸਿੱਖ ਹਾਂ ਤੇ ਅਸੀਂ ਸਿੱਖਦੇ ਹਾਂ, ਤੁਹਾਨੂੰ ਲੱਗੇ ਕਿ ਇਸ ਚੀਜ਼ ਤੇ ਨੁਕਤਾਚੀਨੀ ਕਰਨੀ ਹੈ ਜ਼ਰੂਰ ਕਰਿਓ, ਮੈਂ ਤੁਹਾਡੇ ਜਵਾਬ ਦੇਊਂ, ਠੀਕ ਹੈ।
ਉਹ ਹਾਂ ਬਿਲਕੁਲ, ਹਾਂਜੀ
ਤੇ ਜੇ ਤੁਹਾਨੂੰ ਲੱਗੇ ਕਿ ਗੱਲਬਾਤ ਵਧੀਆ ਤੇ ਇਹਨੂੰ ਦੂਜਿਆਂ ਤੱਕ ਜ਼ਰੂਰ ਪਹੁੰਚਾਇਓ, ਸਾਡਾ ਸੁਨੇਹਾ ਹੀ ਹੈ ਇਹ।
ਹਾਂਜੀ,
ਤੇ ਇੰਨਾ ਕਹਿੰਦੇ ਹੋਏ ਅੱਜ ਤੁਹਾਡੇ ਸਾਰਿਆਂ ਨੂੰ ਹੁਣ ਇਜਾਜ਼ਤ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।